The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
10 ਦਸੰਬਰ 2025 ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 23 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ, ਕੈਲਗਰੀ ਤੋਂ ਬਾਅਦ ਐਡਮਿੰਟਨ ਦੇ ਵਿੱਚ ਹੁਣ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੈਂਕ ਆਫ Canada ਵੱਲੋਂ ਕੀਤੇ ਫੈਸਲੇ ਦੀ। ਵਿਆਜ ਦਰਾਂ ਨਹੀਂ ਛੇੜੀਆਂ ਗਈਆਂ। ਸਰੀ ਅਤੇ ਰਿਚਮੰਡ ਦੇ ਵਿੱਚ ਡਰੱਗ ਲੈਬਸ ਫੜੀਆਂ ਗਈਆਂ। ਫਿਰੌਤੀਆਂ ਦੇ ਬਾਰੇ ਪੁਲਿਸ ਨੇ ਇੱਕ ਅਪੀਲ ਜਾਰੀ ਕੀਤੀ ਉਹਨਾਂ ਕਾਰੋਬਾਰੀਆਂ ਨੂੰ ਜਿਹੜੇ ਪੈਸੇ ਦੇ ਰਹੇ ਆ। ਇਸ ਦੇ ਨਾਲ ਹੀ ਸਰੀ ਦੇ ਵਿੱਚ, ਕੈਲਗਰੀ ਦੇ ਵਿੱਚ ਫਿਰੌਤੀਆਂ ਦੇ ਬਾਰੇ ਇੱਕ ਹੋਰ ਟਾਊਨ ਹਾਲ ਹੋ ਰਿਹਾ ਤੇ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਅਲਬਰਟਾ ਦੀ ਮੁੱਖ ਮੰਤਰੀ ਅਤੇ ਤਕਰੀਬਨ ਹੋਰ 20 ਵਿਧਾਇਕਾਂ ਦੇ ਉੱਤੇ ਰੀਕਾਲ ਮੁਹਿੰਮ ਚੱਲ ਰਹੀ ਹੈ। ਇਹਦੇ ਬਾਰੇ ਪਰੇਸ਼ਾਨੀਆਂ ਵਧੀਆਂ ਹੋਈਆਂ ਉਹਨਾਂ ਦੀਆਂ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਤੇ ਅਖੀਰ 'ਚ ਗੱਲਬਾਤ ਹੋਊਗੀ ਅਮਰੀਕਾ ਬਾਰੇ, ਜਿਹੜੀ ਉਹਨਾਂ ਨੇ ਵਿਜ਼ਟਰਸ, ਟੂਰਿਸਟ ਦੇ ਉੱਤੇ ਨਵੀਂ ਸ਼ਰਤ ਲਾਉਣ ਦੀ ਗੱਲ ਆਖੀ ਹੈ, ਜਿਹਦੇ ਨਾਲ ਕਈ ਮੁਲਕਾਂ ਦੇ ਲੋਕ ਪ੍ਰਭਾਵਿਤ ਹੋਣਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੋਂ ਦੇ ਲੋਕਾਂ ਦੀਆਂ ਨਿਗਾਹਾਂ ਬੈਂਕ ਆਫ Canada ਦੇ ਫੈਸਲੇ ਤੇ ਲੱਗੀਆਂ ਸਨ। ਸੋ ਅੱਜ ਜਿਹੜਾ ਬੈਂਕ ਆਫ Canada ਨੇ ਇਸ ਸਾਲ ਦਾ ਅਖੀਰਲਾ ਫੈਸਲਾ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਆਜ ਦਰਾਂ ਜਿਹੜੀਆਂ ਉਹਨਾਂ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਊਗੀ। ਸੋ ਮਤਲਬ ਬੈਂਚਮਾਰਕ ਰੇਟ 2.25% ਦੇ ਉੱਤੇ ਅਤੇ ਪ੍ਰਾਈਮ ਰੇਟ 4.45% ਦੇ ਉੱਤੇ ਹੀ ਰਹੂਗਾ। ਸੋ ਇਹਦੇ ਵਿੱਚ ਕੀ ਹੈ ਕਿ ਬੈਂਕਾਂ ਡਿਸਕਾਊਂਟ ਦੇ ਦਿੰਦੀਆਂ, ਕਿਸੇ ਕੋਲ 0.80 ਹੈ, ਕਿਸੇ ਕੋਲ 0.90 ਹੈ, ਕਿਸੇ ਕੋਲ ਪੂਰੇ 1% ਦਾ। ਉਹਦੇ ਹਿਸਾਬ ਦੇ ਨਾਲ 3.5 ਤੋਂ ਲੈ ਕੇ 3.75% ਤੱਕ ਮੋਰਗੇਜ ਰੇਟ ਇਸ ਵੇਲੇ ਅਵੇਲੇਬਲ ਨੇ ਮਾਰਕੀਟ ਦੇ ਵਿੱਚ। ਸੋ ਜਿਹੜੇ ਕਿ ਸਧਾਰਨ ਨੇ, ਆਮ ਨੇ। ਜਿਹੜੇ ਪਹਿਲਾਂ 1.5-2% ਤੱਕ ਰੇਟ ਚਲੇ ਗਏ ਸੀਗੇ, ਉਹ ਅਸਧਾਰਨ ਸੀਗੇ। ਕਦੀ ਕਦਾਈ ਇੱਦਾਂ ਦਾ ਗੋਗਲਿਆਂ ਦਾ ਮੀਂਹ ਵਰਦਾ ਆ ਤੇ ਆਮ ਤੌਰ ਦੇ ਉੱਤੇ ਜਿਹੜੇ Canada ਦੇ ਵਿੱਚ ਇੰਟਰਸਟ ਰੇਟ ਨੇ, ਉਹ 3 ਤੋਂ ਲੈ ਕੇ 4.5% ਦੇ ਵਿਚਾਲੇ ਵਿਚਾਲੇ ਘੁੰਮਦੇ ਰਹਿੰਦੇ ਆ। ਸੋ ਇਹ ਲੰਮੇ ਸਮੇਂ ਤੱਕ ਇੱਦਾਂ ਰਹੇ ਆ, ਹੁਣ ਗੱਡੀ ਉੱਥੇ ਹੀ ਆ ਕੇ ਖੜ੍ਹੀ ਆ। ਸੋ ਬਹੁਤੇ ਮਾਹਰ ਇਹ ਵੀ ਕਹਿ ਰਹੇ ਆ ਕਿ 2026 ਦੇ ਵਿੱਚ ਵੀ ਬਹੁਤੀ ਤਬਦੀਲੀ ਦੇ ਆਸਾਰ ਨਹੀਂ ਆ। ਇੱਕ ਸਰਵੇਖਣ ਜਿਹੜਾ ਕੀਤਾ ਗਿਆ ਸੀ, ਉਹਦੇ ਵਿੱਚ ਬਹੁਤੇ ਮਾਹਰ ਇਹ ਕਹਿੰਦੇ ਆ ਕਿ ਇੰਟਰਸਟ ਰੇਟ ਹੁਣ ਇੱਥੇ ਹੀ ਲਾਗੇ ਚਾਗੇ ਰਹਿਣਗੇ, ਵਧਣ ਦੀ ਸੰਭਾਵਨਾ ਨਹੀਂ ਆ, ਪਰ ਬਹੁਤੇ ਘਟਣ ਦੀ ਸੰਭਾਵਨਾ ਵੀ ਨਹੀਂ ਆ। ਪਰ ਕੁਝ ਮਾਹਰ ਇਹ ਕਹਿ ਰਹੇ ਆ ਕਿ ਦੋ ਕੱਟ ਹੋਰ ਲੱਗ ਸਕਦੇ ਆ। ਸੋ ਇਸ ਵੇਲੇ ਅਮਰੀਕਾ ਦੇ ਨਾਲ ਗੱਲ ਕਰੀਏ ਤਾਂ ਅਮਰੀਕਾ ਦੇ ਵਿੱਚ ਵੀ ਅੱਜ ਫੈਡਰਲ ਰਿਜ਼ਰਵ ਦੀ ਮੀਟਿੰਗ ਸੀ, ਉਹਨਾਂ ਨੇ ਇੱਕ ਕੁਆਟਰ ਦਾ ਕੱਟ ਲਾ ਦਿੱਤਾ ਆ। 0.25% ਇੰਟਰਸਟ ਰੇਟ ਅਮਰੀਕਾ ਦੇ ਵਿੱਚ ਘਟਾਏ ਗਏ ਆ। ਹੁਣ Canada ਨੇ ਅਮਰੀਕਾ ਵੱਲ ਦੇਖ ਕੇ ਹੀ ਇੰਟਰਸਟ ਰੇਟ ਕਰਨੇ ਹੁੰਦੇ ਆ, ਪਰ ਫਿਰ ਸਵਾਲ ਪੈਦਾ ਹੁੰਦਾ ਵੀ ਇਸ ਵਾਰੀ ਅਮਰੀਕਾ ਵਾਂਗ ਕੱਟ ਕਿਉਂ ਨਹੀਂ ਲਾਇਆ ਗਿਆ? ਤਾਂ ਤੁਹਾਨੂੰ ਦੱਸ ਦਈਏ ਕਿ Canada ਨੇ ਆਪਣੇ ਤੌਰ ਦੇ ਉੱਤੇ ਦੋ ਕੱਟ ਪਹਿਲਾਂ ਅਮਰੀਕਾ ਨਾਲੋਂ ਵੱਧ ਲਾਏ ਹੋਏ ਆ। ਸੋ ਇਸ ਕਰਕੇ ਬੈਂਚਮਾਰਕ ਰੇਟ ਦਾ ਫਰਕ ਚੱਲ ਰਿਹਾ ਆ ਤੇ ਹੁਣ ਅਮਰੀਕਾ ਦੇ ਮਗਰ ਲੱਗ ਕੇ Canada ਨੇ ਕੱਟ ਨਹੀਂ ਲਾਇਆ, ਕਿਉਂਕਿ ਉਹ ਪਹਿਲਾਂ ਹੀ ਕੱਟ ਲਾ ਚੁੱਕੇ ਆ। ਰਿਪੋਰਟਾਂ ਇਹ ਵੀ ਕਹਿੰਦੀਆਂ ਕਿ ਜਿਹੜਾ ਗ੍ਰੇਟਰ ਟੋਰਾਂਟੋ ਇਲਾਕਾ ਤੇ ਗ੍ਰੇਟਰ ਵੈਨਕੂਵਰ ਇਲਾਕਾ, ਇਹਦੇ ਵਿੱਚ 26 'ਚ ਕੋਈ ਬਹੁਤਾ ਬਦਲਾਅ ਹੋਣ ਦੀਆਂ ਸੰਭਾਵਨਾ ਨਹੀਂ ਹੈ। ਇੰਟਰਸਟ ਰੇਟ ਦੇ ਨਾਲ ਨਾਲ ਘਰਾਂ ਦੀ ਸੇਲ ਥੋੜ੍ਹੀ ਬਹੁਤੀ ਵੱਧ ਸਕਦੀ ਹੈ, ਪਰ ਕੀਮਤਾਂ ਨਹੀਂ ਵਧਣਗੀਆਂ। ਘਟ ਸਕਦੀਆਂ ਥੋੜ੍ਹੀਆਂ ਬਹੁਤੀਆਂ 2-4%, ਪਰ ਵੱਧ ਨਹੀਂ ਸਕਦੀਆਂ। ਦੂਜੇ ਪਾਸੇ ਅਲਬਰਟਾ ਦੇ ਵਿੱਚ ਕੈਲਗਰੀ, ਐਡਮਿੰਟਨ ਤੇ ਉੱਧਰ ਮੌਂਟਰੀਅਲ 'ਚ ਜਾਂ ਹੋਰ ਛੋਟੇ ਸ਼ਹਿਰ ਜਿਹੜੇ ਨੇ, ਜਿਹੜੀਆਂ ਛੋਟੀਆਂ ਕਮਿਊਨਿਟੀਜ਼ ਨੇ, ਉੱਥੇ ਘਰਾਂ ਦੀਆਂ ਕੀਮਤਾਂ ਮੂਹਰਲੇ ਸਾਲ ਵੱਧ ਸਕਦੀਆਂ। ਸੋ ਵੈਨਕੂਵਰ, ਟੋਰਾਂਟੋ ਇਲਾਕੇ ਤੋਂ ਬਿਨਾਂ ਉਹ ਕਹਿੰਦੇ ਵੀ ਮਾਰਕੀਟ ਜਿਹੜੀ ਉਹ ਗਰਮ ਹੋ ਸਕਦੀ ਆ। ਸੋ ਕੈਲਗਰੀ ਦੇ ਵਿੱਚ ਦੱਸ ਰਹੇ ਆ ਲੋਕ ਕਿ ਕਾਫੀ ਮਾਰਕੀਟ ਇਸ ਵੇਲੇ ਤੁਰ ਰਹੀ ਆ ਤੇ ਇੱਧਰੋਂ ਵੈਨਕੂਵਰੋਂ ਵੀ ਬਹੁਤ ਸਾਰੇ ਜਿਹੜੇ ਡਿਵੈਲਪਰ ਨੇ, ਬਿਲਡਰ ਨੇ, ਢੁੰਡਰ ਤੇ ਪੂਛਾਂ ਰੱਖ ਕੇ ਕੈਲਗਰੀ ਵੱਲ ਨੂੰ ਤੁਰ ਰਹੇ ਆ, ਕਿਉਂਕਿ ਜਿਨ੍ਹਾਂ ਨੇ ਪੈਸੇ ਬਣਾਉਣੇ ਹੁੰਦੇ ਆ, ਕੋਈ ਨਾ ਕੋਈ ਥਾਂ ਲੱਭ ਲੈਂਦੇ ਆ। ਤੇ ਪਹਿਲਾਂ ਵੀ ਕੈਲਗਰੀ ਵਾਲੇ ਸ਼ਿਕਾਇਤ ਕਰਦੇ ਸੀਗੇ ਕਿ ਟੋਰਾਂਟੋ ਤੇ ਵੈਨਕੂਵਰ ਵਾਲੇ ਆ ਕੇ ਸਾਡੇ ਘਰ ਮਹਿੰਗੇ ਕਰ ਰਹੇ ਆ, ਪਰ ਹੁਣ ਜਦੋਂ ਇਹ ਵੈਨਕੂਵਰ ਤੇ ਟੋਰਾਂਟੋ ਦੀ ਮਾਰਕੀਟ ਤੁਰ ਨਹੀਂ ਰਹੀ, ਤਾਂ ਜ਼ਾਹਰ ਆ ਕਿ ਵੈਨਕੂਵਰ ਤੇ ਟੋਰਾਂਟੋ ਦੇ ਮਾਹਰ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਗੇਮ ਆਉਂਦੀ ਆ, ਉਹ ਕੈਲਗਰੀ ਦਾ ਰੁਖ ਕਰਨਗੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡਰੱਗ ਲੈਬਸ ਫੜ ਹੋਣ ਦੀ। ਸਰੀ ਅਤੇ ਰਿਚਮੰਡ ਦੇ ਵਿੱਚ, ਦੋਨੇ ਗ੍ਰੇਟਰ ਵੈਨਕੂਵਰ ਇਲਾਕੇ 'ਚ ਸ਼ਹਿਰ ਪੈਂਦੇ ਆ। ਸੋ ਉੱਥੇ ਪੁਲਿਸ ਨੇ ਛਾਪਾ ਮਾਰ ਕੇ ਦੋ ਡਰੱਗ ਲੈਬਸ ਫੜੀਆਂ ਆ। RCMP ਨੇ ਜਾਣਕਾਰੀ ਦਿੱਤੀ ਹੈ ਕਿ ਸਰੀ ਦੇ ਮਸ਼ਹੂਰ ਪੈਨੋਰਾਮਾ ਰਿਜ ਇਲਾਕੇ 'ਚ, ਅਮੀਰਾਂ ਦਾ ਇਲਾਕਾ ਹੈ, ਉੱਥੇ ਘਰ 129 ਸਟਰੀਟ ਅਤੇ 54 ਏ ਐਵਨਿਊ ਤੇ ਸੀ, ਉੱਥੇ ਸਰਚ ਵਾਰੰਟ ਲਿਆ ਗਿਆ ਸੀਗਾ। ਤੇ ਇਸ ਦੇ ਨਾਲ ਹੀ ਰਿਚਮੰਡ ਦੇ ਵਿੱਚ ਇੱਕ ਟਾਊਨ ਹਾਊਸ ਸੀਗਾ ਮਕਨੀਲੀ ਡਰਾਈਵ ਦੇ ਉੱਤੇ, ਦੋਵਾਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਉੱਥੇ ਫੈਂਟਨਿਲ ਡਰੱਗ ਤੋਂ ਇਲਾਵਾ ਬਹੁਤ ਸਾਰਾ ਅਸਲਾ ਵੀ ਬਰਾਮਦ ਕੀਤਾ ਗਿਆ। ਸੋ ਇਹਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਸਰੀ ਵਾਲਾ ਘਰ ਆ, ਸਰੀ ਵਾਲੀ ਪ੍ਰਾਪਰਟੀ ਆ, ਉੱਥੇ 14 ਕਿਲੋ ਸ਼ੱਕੀ ਫੈਂਟਨਲ, ਇਹਦੇ ਨਾਲ ਦੀ ਨਾਲ 206 ਲੀਟਰ GBL, ਜਿਸ ਤੋਂ ਗਾਹਾਂ ਸਿੰਥੈਟਿਕ ਡਰੱਗ ਬਣਾਈ ਜਾਂਦੀ ਆ, ਉਹ ਬਰਾਮਦ ਕੀਤੀ ਗਈ ਹੈ ਤੇ ਨਾਲ ਦੀ ਨਾਲ ਬਹੁਤ ਵੱਡੀ ਪੱਧਰ ਤੇ ਗਨਸ ਅਤੇ ਐਮੂਨੀਸ਼ਨ ਵੀ ਬਰਾਮਦ ਕੀਤਾ ਗਿਆ। ਸੋ ਜਿਹੜਾ ਰਿਚਮੰਡ ਵਾਲਾ ਘਰ ਆ, ਉੱਥੇ ਪੁਲਿਸ ਕਹਿੰਦੀ ਹੈ ਵੀ ਸਾਨੂੰ ਡਰੱਗ ਅਤੇ ਨਾਲ ਦੀ ਨਾਲ ਇੱਕ ਬੰਦਾ ਮਿਲਿਆ, $86,000 ਕੈਸ਼ ਬਰਾਮਦ ਹੋਇਆ। ਜਿਹੜਾ ਬੰਦਾ ਉੱਥੇ ਰਿਚਮੰਡ ਵਾਲੇ ਘਰ ਸੀਗਾ, ਉਹਨੂੰ ਚਾਰਜ ਕੀਤਾ ਗਿਆ, ਪਰ ਬਾਅਦ ਦੇ ਵਿੱਚ ਉਹਦੀ ਜ਼ਮਾਨਤ ਹੋ ਚੁੱਕੀ ਆ। ਸਰੀ ਵਾਲੇ ਘਰ ਦੇ ਵਿੱਚੋਂ ਜਿਹੜੀਆਂ ਗਨਸ ਫੜ ਗਈਆਂ, ਉਹਨਾਂ ਦੀ ਗਿਣਤੀ 13 ਦੱਸੀ ਗਈ ਆ। ਇਹਨਾਂ ਦੇ ਵਿੱਚੋਂ 8 ਹੈਂਡ ਗਨਸ ਨੇ ਜੀ ਤੇ 5 ਜਿਹੜੀਆਂ ਲੰਮੀ ਨਾਲੀ ਵਾਲੀਆਂ ਗੰਨਾਂ ਨੇ ਤੇ ਇਸ ਤੋਂ ਇਲਾਵਾ ਇੱਕ 50 ਕੈਲੀਬਰ ਦੀ ਰਾਈਫਲ ਫੜੀ ਗਈ ਆ ਤੇ ਇਸ ਦੇ ਨਾਲ ਹੀ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ, ਸੈਂਕੜਿਆਂ ਦੀ ਮਾਤਰਾ ਦੇ ਵਿੱਚ ਗੋਲੀਆਂ ਤੇ ਕਾਰਤੂਸ, ਮੈਗਜ਼ੀਨ ਵਗੈਰਾ ਉੱਥੋਂ ਬਰਾਮਦ ਕੀਤੇ ਗਏ ਆ। ਸੋ ਇਹ ਦੱਸਿਆ ਗਿਆ ਕਿ ਇਹ ਜਿਹੜਾ ਅਸਲਾ ਆ ਕਿਹੜੇ ਗੈਂਗ ਦੇ ਨਾਲ ਸੰਬੰਧਿਤ ਆ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਗ੍ਰੇਟਰ ਵੈਨਕੂਵਰ ਇਲਾਕੇ ਦੀ ਜਿਹੜੀ ਡਰੱਗ ਮਾਰਕੀਟ ਆ, ਇਹਨੂੰ ਇਸ ਵੇਲੇ ਮੈਕਸੀਕਨ ਕਾਰਟਲਸ ਜਿਹੜੇ ਨੇ ਉਹ ਹੈਂਡਲ ਕਰ ਰਹੇ ਆ। ਮੈਕਸੀਕੋ ਤੋਂ ਸਾਰਾ ਕੁਝ ਚੱਲ ਰਿਹਾ ਆ। ਜਿਹੜੇ ਲੋਕਲ ਗੈਂਗ ਇੱਥੇ ਪਹਿਲਾਂ ਸਾਰੀ ਗੇਮ ਚਲਾਉਂਦੇ ਸੀਗੇ, ਉਹਨਾਂ ਵਿੱਚੋਂ ਬਹੁਤੇ ਲੋਕ ਮਾਰੇ ਜਾ ਚੁੱਕੇ ਆ ਤੇ ਜਾਂ ਫਿਰ ਜਿਹੜੇ ਬਚੇ ਨੇ ਉਹ ਹੁਣ ਲੁੱਕ ਕੇ ਦੁਬਈ ਬੈਠੇ ਆ ਤੇ ਕੁਝ ਜਿਹੜੇ ਇੱਥੇ ਹਨ ਉਹ ਇਹਨਾਂ ਮੈਕਸੀਕਨ ਕਾਰਟਲਸ ਦੇ ਵਾਸਤੇ ਹੁਣ ਕੰਮ ਕਰ ਰਹੇ ਆ ਜੀ। ਇਸ ਦੇ ਨਾਲ ਹੀ ਗੱਲ ਆਪਾਂ ਸਰੀ ਸ਼ਹਿਰ ਦੇ ਵਿੱਚ ਤੇ ਆਲੇ ਦੁਆਲੇ ਮੰਗੀਆਂ ਫਿਰੌਤੀਆਂ ਦੀ ਕਰੀਏ ਤਾਂ ਪੁਲਿਸ ਵੱਲੋਂ ਇੱਕ ਬਕਾਇਦਾ ਅਪੀਲ ਕੀਤੀ ਗਈ ਹੈ ਕਿ ਬੇਸ਼ੱਕ ਪੁਲਿਸ ਕਹਿ ਰਹੀ ਹੈ ਕਿ ਲੋਕੀ ਪੈਸੇ ਨਾ ਦੇਣ, ਪਰ ਫਿਰ ਵੀ ਬਹੁਤ ਸਾਰੇ ਕਾਰੋਬਾਰੀ ਪੈਸੇ ਦੇ ਰਹੇ ਆ ਤੇ ਇਸ ਕਾਰਨ ਹੋ ਇਹ ਰਿਹਾ ਕਿ ਉਹਨਾਂ ਤੋਂ ਵਾਰ-ਵਾਰ ਪੈਸੇ ਮੰਗੇ ਜਾ ਰਹੇ ਆ। ਸਰੀ ਪੁਲਿਸ ਦੇ ਸਟਾਫ ਸਾਰਜੈਂਟ ਲਿੰਸੇ ਹੌਟਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਕੋਲ ਇਹ ਜਾਣਕਾਰੀ ਪਹੁੰਚੀ ਆ ਕਿ ਕਈਆਂ ਲੋਕਾਂ ਨੇ ਦੋ ਦੋ ਤਿੰਨ ਤਿੰਨ ਵਾਰ ਪੈਸੇ ਦੇ ਚੁੱਕੇ ਆ ਤੇ ਹੁਣ ਜਦੋਂ ਚੌਥੀ ਵਾਰ ਉਹਨਾਂ ਤੋਂ ਪੈਸੇ ਮੰਗੇ ਗਏ ਆ ਤੇ ਉਹ ਪੁਲਿਸ ਕੋਲੋਂ ਸਲਾਹ ਮੰਗ ਰਹੇ ਆ, ਸੇਫਟੀ ਮੰਗ ਰਹੇ ਆ। ਸੋ ਪੁਲਿਸ ਕਹਿੰਦੀ ਆ ਵੀ ਅਸੀਂ ਕਾਰੋਬਾਰੀਆਂ ਨੂੰ ਵਾਰ-ਵਾਰ ਬੇਨਤੀ ਕੀਤੀ ਆ ਕਿ ਤੁਸੀਂ ਪੈਸੇ ਜਿਹੜੇ ਨੇ ਉਹ ਫਿਰੌਤੀ ਦੇ ਨਾ ਦਿਓ, ਸਾਨੂੰ ਫੋਨ ਕਰੋ, ਅਸੀਂ ਤੁਹਾਡੀ ਸੇਫਟੀ ਦੇ ਵਾਸਤੇ ਜੋ ਕੁਝ ਵੀ ਹੋ ਸਕਦਾ ਆ ਉਹ ਕਰਾਂਗੇ। ਪਰ ਜਦੋਂ ਤੁਸੀਂ ਪੈਸੇ ਦਿੰਦੇ ਆ ਤਾਂ ਇੱਕ ਤਰੀਕੇ ਦੇ ਨਾਲ ਸਾਰੀ ਮੁਹਿੰਮ ਨੂੰ ਫਾਈਨੈਂਸ ਕਰਦੇ ਆ। ਸੋ ਜਿਹੜੇ ਪੈਸੇ ਤੁਸੀਂ ਦਿੰਦੇ ਆ ਉਹਦੇ ਨਾਲ ਅਸਲਾ ਖਰੀਦਿਆ ਜਾਂਦਾ, ਗੱਡੀਆਂ ਖਰੀਦੀਆਂ ਜਾਂਦੀਆਂ ਤੇ ਉਹ ਹੋਰ ਲੋਕਾਂ ਤੋਂ ਫਿਰ ਪੈਸੇ ਖੋਹਣ ਦਾ ਸਬੱਬ ਬਣਦੀਆਂ ਆ। ਇਸ ਕਰਕੇ ਪੈਸੇ ਨਾ ਦਿੱਤੇ ਜਾਣ। ਦੂਜੇ ਪਾਸੇ ਜਿਹੜੇ ਪੀੜਤ ਨੇ ਉਹ ਦਬਵੀਂ ਜ਼ਬਾਨ ਵਿੱਚ ਇਹ ਕਹਿ ਰਹੇ ਆ ਕਿ ਸਾਨੂੰ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈਗਾ, ਜਿਸ ਹਿਸਾਬ ਨਾਲ ਪੁਲਿਸ ਦੀਆਂ ਕਾਰਵਾਈਆਂ ਆ, ਤੇ ਜੇਕਰ ਸਾਡੇ ਕਿਸੇ ਜੀਅ ਦੀ ਹੱਤਿਆ ਹੋ ਗਈ, ਕੋਈ ਘਰ ਦਾ ਪਰਿਵਾਰ ਦਾ ਜੀਅ ਮਾਰਿਆ ਗਿਆ, ਉਹਦੇ ਨਾਲੋਂ ਪੈਸਾ ਜਿਹੜਾ ਆ ਵੱਡੀ ਗੱਲ ਨਹੀਂ ਆ। ਪਰ ਹੁਣ ਤੰਗੀ ਇਹ ਹੋ ਗਈ ਹੈ ਕਿ ਜਿਹੜੇ ਲੋਕ ਦੋ ਦੋ ਤਿੰਨ ਤਿੰਨ ਵਾਰੀ ਵੀ ਪੈਸੇ ਪੁਲਿਸ ਤੋਂ ਚੋਰੀ ਦੇ ਚੁੱਕੇ ਆ, ਉਹਨਾਂ ਤੋਂ ਹੋਰ ਪੈਸੇ ਮੰਗੇ ਜਾ ਰਹੇ ਆ, ਵੱਖਰੇ ਗੈਂਗ ਜਿਹੜੇ ਆ ਉਹ ਪੈਸੇ ਮੰਗ ਰਹੇ ਆ। ਤੇ ਇਸ ਕਰਕੇ ਹੁਣ ਉਹਨਾਂ ਨੇ ਹਾਰ ਕੇ ਪੁਲਿਸ ਤੱਕ ਸੰਪਰਕ ਕੀਤਾ ਆ ਤੇ ਪੁਲਿਸ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਜਿਹਾ ਨਾ ਕੀਤਾ ਜਾਵੇ, ਇਸ ਤਰੀਕੇ ਦੇ ਨਾਲ ਤੁਸੀਂ ਗੈਂਗਸਟਰਾਂ ਦੇ ਫਿਰੌਤੀ ਮੰਗਣ ਵਾਲਿਆਂ ਦੇ ਹੌਸਲੇ ਵਧਾ ਰਹੇ ਆ। ਸੋ ਪੁਲਿਸ ਨੇ ਇਹ ਜਾਣਕਾਰੀ ਵੀ ਦਿੱਤੀ ਹੈ ਕਿ ਕਾਰੋਬਾਰ ਦੇ ਹਿਸਾਬ ਨਾਲ ਆ, ਕੁਝ ਕਾਰੋਬਾਰੀ ਜਿਹੜੇ ਆ ਉਹਨਾਂ ਦਾ 10-20 ਹਜ਼ਾਰ ਦੇ ਕੇ, 50,000 ਦੇ ਕੇ ਸਰ ਗਿਆ ਤੇ ਕਈਆਂ ਨੂੰ ਵਾਰ-ਵਾਰ ਲੱਖਾਂ ਡਾਲਰ ਜਿਹੜੇ ਨੇ ਉਹ ਦੇਣੇ ਪਏ ਆ ਤੇ ਦੇਣੇ ਪੈ ਰਹੇ ਆ। ਸੋ ਉਹਨਾਂ ਨੇ ਵਾਰ-ਵਾਰ ਇਹੀ ਅਪੀਲ ਕੀਤੀ ਆ ਕਿ ਫਿਰੌਤੀ ਵਾਲਿਆਂ ਨੂੰ ਪੈਸੇ ਨਾ ਦਿੱਤੇ ਜਾਣ। ਇਹਦੇ ਨਾਲ ਇੱਕ ਤਰੀਕੇ ਦੇ ਨਾਲ ਤੁਸੀਂ ਆਪ ਹੀ ਉਹਨਾਂ ਦੇ ਜਾਲ ਵਿੱਚ ਫਸ ਰਹੇ ਆ ਅਤੇ ਵਾਰ-ਵਾਰ ਤੁਹਾਨੂੰ ਫਿਰ ਪੈਸੇ ਦੇਣ ਵਾਸਤੇ ਮਜਬੂਰ ਕੀਤਾ ਜਾਂਦਾ। ਇੱਕ ਵਾਰ ਪਤਾ ਲੱਗ ਜਾਂਦਾ ਕਿ ਇਹ ਬੰਦੇ ਪੈਸੇ ਦੇਣ ਵਾਲੇ ਆ ਤਾਂ ਉਹਨਾਂ ਤੋਂ ਹੀ ਵਾਰ-ਵਾਰ ਪੈਸੇ ਮੰਗੇ ਜਾ ਰਹੇ ਆ। ਸੋ ਕੰਮ ਜਿਹੜਾ ਜੀ ਵਧਾਈਆਂ ਮੰਗਣ ਵਾਲਿਆਂ ਦਾ ਹੋਇਆ ਆ, ਜਿਵੇਂ ਇੱਕ ਘਰੋਂ ਵਧਾਈ ਮਿਲ ਜਾਵੇ ਤਾਂ ਫਿਰ ਉਹ ਬਾਹਰ ਜਾ ਕੇ ਦੱਸਦੇ ਹੁੰਦੇ ਵੀ ਉੱਥੇ ਪੈਸੇ ਮਿਲਦੇ ਆ। ਉਹੀ ਗੱਲ ਹੁਣ ਇੱਥੇ ਹੋਈ ਆ ਵੀ ਜਿਹਨੇ ਇੱਕ ਦੋ ਵਾਰ ਪੈਸੇ ਦੇ ਦਿੱਤੇ ਫਿਰੌਤੀ ਵਾਲਿਆਂ ਨੂੰ, ਹੋਰ ਗੈਂਗ, ਹੋਰ ਜਥੇ ਜਿਹੜੇ ਉਹਨਾਂ ਕੋਲੋਂ ਪੈਸੇ ਮੰਗ ਰਹੇ ਆ। ਇਸ ਦੇ ਨਾਲ ਹੀ ਪੁਲਿਸ ਨੇ ਇਹ ਵੀ ਕਿਹਾ ਕਿ ਜਿਹੜੇ ਲੋ ਲੈਵਲ ਕ੍ਰਿਮੀਨਲਸ ਹੁੰਦੇ ਨੇ, ਜਿਨ੍ਹਾਂ ਦਾ ਗੈਂਗਸਟਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਤਾਂ ਸੌਖੇ ਪੈਸੇ ਬਣ ਰਹੇ ਆ, ਤਾਂ ਉਹ ਵੀ ਆਪਣਾ ਜਿਹੜਾ ਨਾਲ ਕੰਮ ਸ਼ੁਰੂ ਕਰ ਦਿੰਦੇ ਆ। ਤੇ ਕਈ ਮਾਮਲਿਆਂ ਵਿੱਚ ਦੇਖਿਆ ਗਿਆ ਕਿ ਲੋ ਲੈਵਲ ਦੇ ਕ੍ਰਿਮੀਨਲ ਜਿਹੜੇ ਨੇ ਉਹ ਵੀ ਹੁਣ ਪੈਸੇ ਮੰਗਣ ਲੱਗੇ ਆ। ਸੋ ਵਾਰ-ਵਾਰ ਪੁਲਿਸ ਇਹ ਕਹਿ ਰਹੀ ਹੈ ਕਿ ਤੁਸੀਂ ਪੈਸੇ ਦੇ ਕੇ ਗੈਂਗਸਟਰਾਂ ਨੂੰ ਫਾਈਨਾਂਸ ਨਾ ਕਰੋ, ਇਹਦੇ ਨਾਲ ਤੁਸੀਂ ਆਪਣੇ ਆਪ ਨੂੰ ਵੀ ਖਤਰੇ ਵਿੱਚ ਪਾ ਰਹੇ ਆ ਤੇ ਸਮੁੱਚੀ ਕਮਿਊਨਿਟੀ ਨੂੰ ਵੀ ਖਤਰੇ ਦੇ ਵਿੱਚ ਸੁੱਟ ਰਹੇ ਆ। ਪਰ ਜਿਨ੍ਹਾਂ ਦੇ ਫੋਨ ਆ ਜਾਂਦਾ ਹੈ ਜੀ, ਉਹ ਕਹਿੰਦੇ ਵੀ ਸਾਨੂੰ ਇਹ ਹੁੰਦਾ ਵੀ ਪੈਸੇ ਦੇ ਕੇ ਆਪਣਾ ਬਚਾਅ ਕਰ ਲਈਏ, ਵੀ ਪੁਲਿਸ ਨੇ ਜਦ ਤੱਕ ਆਉਣਾ ਜਦ ਤੱਕ ਗੋਲੀਆਂ ਚੱਲ ਜਾਣੀਆਂ ਆ। ਸੋ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਕੀਤਾ ਕੀ ਜਾਵੇ। ਸੋ ਜਿਹੜੀ ਆਪਾਂ ਗੱਲਬਾਤ ਕੀਤੀ ਹੁਣ ਪਿੱਛੇ ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਕੀਤਾ ਕੀ ਜਾਵੇ, ਉਹਦੇ ਵਾਸਤੇ ਸਿਰ ਜੋੜਨ ਲਈ ਵਿਚਾਰਾਂ ਕੀਤੀਆਂ ਜਾਂਦੀਆਂ ਆ। ਜਦੋਂ ਕਮਿਊਨਿਟੀ ਇਕੱਠੀ ਹੋ ਕੇ ਬਹਿੰਦੀ ਆ ਤਾਂ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਨਿਕਲ ਆਉਂਦਾ ਆ। ਬੀਤੇ ਦੇ ਵਿੱਚ ਸਰੀ ਬਰੈਂਪਟਨ ਦੇ ਵਿੱਚ ਬਹੁਤ ਸਾਰੇ ਟਾਊਨ ਹਾਲ ਇਕੱਤਰਤਾਵਾਂ ਹੋ ਚੁੱਕੀਆਂ ਆ। ਇੱਕ ਵਾਰ ਫਿਰ ਜਿਹੜੀ ਇੱਕ ਲੜੀ ਸ਼ੁਰੂ ਕੀਤੀ ਗਈ ਹੈ ਵੱਖਰੇ ਐਂਗਲ ਤੋਂ, ਸਿੱਖ ਫੈਡਰੇਸ਼ਨ, BC ਸਿੱਖ ਗੁਰਦੁਆਰਾ ਕੌਂਸਲ ਅਤੇ ਨਾਲ ਦੀ ਨਾਲ ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਪਿਛਲੇ ਹਫ਼ਤੇ ਬਰੈਂਪਟਨ ਦੇ ਵਿੱਚ ਇੱਕ ਵੱਡਾ ਸਮਾਗਮ ਕਰਾਇਆ ਗਿਆ ਸੀ, ਇਕੱਤਰਤਾ ਕਰਾਈ ਗਈ ਸੀਗੀ ਜਿਹੜੀ ਕਿ ਫਿਰੌਤੀਆਂ ਦੇ ਉੱਤੇ ਪੂਰੀ ਤੌਰ ਦੇ ਉੱਤੇ ਰਿਲੇਟਡ ਸੀਗੀ। ਇਹਦੇ ਵਿੱਚ ਵੱਖ-ਵੱਖ ਪੀੜਤ ਪਰਿਵਾਰ ਪਹੁੰਚੇ ਹੋਏ ਸਨ, ਹੋਰ ਜਿਹੜੇ ਮਾਹਰ ਨੇ, ਸਿਆਸਤਦਾਨ ਨੇ, ਉਹ ਪਹੁੰਚੇ ਹੋਏ ਸਨ। ਤੇ ਇਸ ਹਫ਼ਤੇ ਇਹ ਲੜੀ ਜਿਹੜੀ ਹੈ ਕੈਲਗਰੀ ਅਤੇ ਸਰੀ ਦੇ ਵਿੱਚ ਸ਼ੁਰੂ ਕੀਤੀ ਜਾ ਰਹੀ ਹੈ। ਕੈਲਗਰੀ ਦੇ ਵਿੱਚ 13 ਦਸੰਬਰ ਨੂੰ ਦੁਪਹਿਰ ਨੂੰ 12 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਟਾਊਨ ਹਾਲ ਮੀਟਿੰਗ ਜਿਹੜੀ ਹੈ ਜੀ ਵੀਨਸ ਬੈਂਕਟ ਹਾਲ ਦੇ ਵਿੱਚ ਰੱਖੀ ਗਈ ਹੈ। ਤੇ ਜਦੋਂ ਕਿ ਸਰੀ ਦੇ ਵਿੱਚ 14 ਦਸੰਬਰ ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਸਿਵਿਕ ਹੋਟਲ ਜਿਹੜਾ ਸਿਟੀ ਹਾਲ ਦੇ ਨਾਲ ਹੀ ਆ, ਉਹਦੇ ਥੱਲੇ ਬੈਂਕਟ ਹਾਲ ਦੇ ਵਿੱਚ ਇਕੱਤਰਤਾ ਰੱਖੀ ਗਈ ਆ। ਇਹ ਬਿਲਕੁਲ ਹਰੇਕ ਲਈ ਖੁੱਲ੍ਹਾ ਸੱਦਾ ਆ, ਕੋਈ ਵੀ ਇੱਥੇ ਪਹੁੰਚ ਸਕਦਾ ਆ। ਇੱਥੇ ਜਿਹੜੇ ਪੀੜਤ ਲੋਕ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਕਿ ਤੁਸੀਂ ਆ ਕੇ ਆਪਣੀ ਗੱਲਬਾਤ ਕਰੋ। ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਨੇ, ਸਿਆਸਤਦਾਨ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਕਿ ਉਹ ਵੀ ਆ ਕੇ ਲੋਕਾਂ ਦੀ ਗੱਲ ਸੁਣਨ, ਜੋ ਉਹਨਾਂ ਦੇ ਤਜਰਬੇ ਨੇ ਉਹ ਆ ਕੇ ਸਾਂਝੇ ਕਰਨ। ਸੋ ਕੈਲਗਰੀ ਦੇ ਵਿੱਚ ਵੀਨਸ ਹਾਲ 13 ਦਸੰਬਰ ਨੂੰ ਤੇ ਸਰੀ ਦੇ ਵਿੱਚ ਸਿਵਿਕ ਹੋਟਲ 14 ਦਸੰਬਰ ਨੂੰ ਦੁਪਹਿਰ ਨੂੰ ਹੈ ਜੀ। ਇਹ ਪ੍ਰੋਗਰਾਮ 3 ਘੰਟੇ ਚੱਲਣਾ, ਤਾਂ ਕਿ ਲੋਕ ਕਹਿੰਦੇ ਆ ਵੀ ਇਕੱਠੇ ਹੋ ਕੇ ਅਸੀਂ ਕੋਈ ਨਾ ਕੋਈ ਹੱਲ ਇਹਦਾ ਕੱਢ ਸਕੀਏ। ਸੋ ਇਸ ਸੈਮੀਨਾਰ ਦੇ ਵਿੱਚ, ਇਸ ਟਾਊਨ ਹਾਲ ਦੇ ਵਿੱਚ ਪਹਿਲੇ ਨਾਲੋਂ ਵੱਖਰੀ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਮੁੱਖ ਮੁੱਦਾ ਰੱਖਿਆ ਗਿਆ ਆ। ਜਿਹੜੀਆਂ ਪਹਿਲੀਆਂ ਇਕੱਤਰਤਾਵਾਂ ਹੋਈਆਂ, ਉਹਦੇ ਵਿੱਚ ਫਿਰੌਤੀਆਂ ਦੀ ਗੱਲ ਚੱਲਦੀ ਰਹੀ ਹੈ, ਗੋਲੀਆਂ ਦੀ ਗੱਲ ਚੱਲਦੀ ਰਹੀ ਹੈ, ਧਮਕੀਆਂ ਦੀ ਗੱਲ ਚੱਲਦੀ ਰਹੀ ਹੈ। ਇਹਨਾਂ ਮਗਰ ਸਾਰਿਆਂ ਮਗਰ ਹੈ ਕੌਣ ਆ? RCMP ਕਹਿੰਦੀ ਆ ਵੀ ਇਹਦੇ ਮਗਰ ਭਾਰਤ ਸਰਕਾਰ ਆ, ਉਹਨਾਂ ਦੇ ਨਾਲ ਜਿਹੜੇ ਮਿਲੇ ਹੋਏ ਗੈਂਗ ਆ, ਉਹਨਾਂ ਦੇ ਏਜੰਟ ਨੇ। ਸੋ ਇਹ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮਸਲਾ ਆ, ਫੋਰਨ ਇੰਟਰਫੀਰੈਂਸ ਦਾ ਮਸਲਾ ਆ। ਸੋ ਇਹਨਾਂ ਸੈਮੀਨਾਰਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਗੱਲ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਵੀ ਫੋਕਸ ਰਹਿਣੀ ਆ। ਸੋ ਇਹ ਸੈਮੀਨਾਰ ਇਸ ਵੀਕਐਂਡ ਦੇ ਉੱਤੇ ਸਰੀ ਅਤੇ ਕੈਲਗਰੀ 'ਚ ਕਰਵਾਏ ਜਾ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗੁਆਂਢੀ ਸੂਬੇ ਅਲਬਰਟਾ ਦੀ, ਜਿੱਥੇ ਦੀ ਸਿਆਸਤ ਵਿੱਚ ਕਾਫੀ ਗਰਮੀ ਆਈ ਹੋਈ ਆ। ਮੁੱਖ ਮੰਤਰੀ ਡੈਨੀਅਲ ਸਮਿਥ ਬੜੇ ਖੁਸ਼ ਸੀਗੇ ਕਿ ਉਹਨਾਂ ਨੇ Canada ਸਰਕਾਰ ਦੇ ਨਾਲ ਪਾਈਪਲਾਈਨ ਸਮਝੌਤਾ ਕਰ ਲਿਆ ਆ ਤੇ ਨਾਲ ਦੀ ਨਾਲ ਉੱਥੋਂ ਖਬਰਾਂ ਇਹ ਵੀ ਆ ਰਹੀਆਂ ਕਿ ਉੱਥੋਂ ਦੇ ਕੁਝ MP ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਛੱਡ ਕੇ ਲਿਬਰਲ ਪਾਰਟੀ ਵਿੱਚ ਜਾਣ ਦੀ ਸੋਚ ਰਹੇ ਆ। ਸੋ ਇਹ ਹਜੇ ਅਫਵਾਹਾਂ ਚੱਲ ਹੀ ਰਹੀਆਂ ਸੀ ਕਿ ਇੱਕ ਉੱਥੋਂ ਹੋਰ ਖਬਰ ਆ ਗਈ ਕਿ ਜਿਹੜੀ ਉੱਥੋਂ ਦੀ ਸੂਬਾ ਸਰਕਾਰ ਆ, ਉਹਦੇ ਵਾਸਤੇ ਲੋਕ ਬਹੁਤੇ ਖੁਸ਼ ਨਹੀਂ ਹੈਗੇ, ਨਾਰਾਜ਼ ਨੇ ਉਹਨਾਂ ਤੋਂ। ਡੈਨੀਅਲ ਸਮਿਥ ਸਮੇਤ ਉਹਨਾਂ ਦੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ 20 ਐਮਐਲਏ ਦੇ ਖਿਲਾਫ ਰੀਕਾਲ ਪਟੀਸ਼ਨ ਚਲਾ ਦਿੱਤੀ ਗਈ ਆ। Canada ਦੇ ਵਿੱਚ ਇੱਕ ਪ੍ਰਬੰਧ ਆ ਕਿ ਜੇਕਰ ਤੁਹਾਡਾ ਚੁਣਿਆ ਹੋਇਆ ਐਮਐਲਏ, MP ਤੁਹਾਡੇ ਬਾਰੇ ਜਿਹੜਾ ਸਹੀ ਕੰਮ ਨਹੀਂ ਕਰਦਾ, ਹਲਕੇ ਦੀ ਨੁਮਾਇੰਦਗੀ ਨਹੀਂ ਕਰਦਾ, ਲੋਕਾਂ ਨੂੰ ਲੱਗਦਾ, ਤਾਂ ਤੁਸੀਂ ਉਹਦੇ ਉਲਟ ਇਕੱਠੇ ਹੋ ਸਕਦੇ ਆ, ਉਹਨੂੰ ਰੀਕਾਲ ਕਰ ਸਕਦੇ ਆ, ਉਹਨੂੰ ਵਾਪਸ ਸੱਦ ਸਕਦੇ ਆ, ਦੁਬਾਰਾ ਚੋਣ ਕਰਵਾ ਸਕਦੇ ਆ। ਉਹਦੇ ਵਿੱਚ ਸ਼ਰਤ ਇਹ ਆ ਕਿ ਜਿਹੜੀ ਮਿੱਥੀ ਗਿਣਤੀ ਆ, ਉਹ ਤੁਹਾਡੇ ਨਾਲ ਲੋਕਾਂ ਦੀ ਹੋਣੀ ਚਾਹੀਦੀ ਆ। ਸੋ 20 ਐਮਐਲਏ ਇਨਕਲੂਡਿੰਗ ਮੁੱਖ ਮੰਤਰੀ ਅਲਬਰਟਾ ਦੀ, ਉਹਨਾਂ ਦੇ ਖਿਲਾਫ ਰੀਕਾਲ ਪਟੀਸ਼ਨ ਚਲਾਈ ਗਈ ਆ, ਜਿਹੜੇ ਕਿ ਸਾਰੇ ਦੇ ਸਾਰੇ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਨਾਲ ਸੰਬੰਧਿਤ ਨੇ। ਇਸੇ ਤਰੀਕੇ ਇੱਕ ਐਮਐਲਏ NDP ਦਾ ਵੀ ਆ, ਉਹਦੇ ਖਿਲਾਫ ਵੀ ਰੀਕਾਲ ਮੁਹਿੰਮ ਚਲਾਈ ਗਈ ਆ। ਤੇ ਜਿਨ੍ਹਾਂ ਨੇ ਇਹ ਰੀਕਾਲ ਮੁਹਿੰਮ ਚਲਾਈ, ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੀ ਸਾਡੀ ਮੁੱਖ ਮੰਤਰੀ ਸਮਿਥ ਆ, ਜਿਹੜੇ ਹਲਕੇ ਦੇ ਵਿੱਚੋਂ ਮੈਡੀਸਨ ਹੈਟ ਵਿੱਚੋਂ ਜਿੱਤੀ ਆ, ਇਹ ਉਹਦਾ ਘਰੇਲੂ ਹਲਕਾ ਨਹੀਂ ਆ। ਉਹਨੂੰ ਇਲਾਕੇ ਦੇ ਲੋਕਾਂ ਦਾ, ਇਲਾਕੇ ਦੀਆਂ ਮੁਸ਼ਕਲਾਂ ਦਾ ਬਿਲਕੁਲ ਪਤਾ ਨਹੀਂ ਹੈਗਾ, ਕਿਉਂਕਿ ਉਹ ਇਸ ਹਲਕੇ ਦੇ ਨਾਲ ਸੰਬੰਧ ਹੀ ਨਹੀਂ ਰੱਖਦੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਹਲਕੇ ਦੇ ਲੋਕਾਂ ਨੂੰ ਇਸ ਕਰਕੇ ਸੇਵਾਵਾਂ ਨਹੀਂ ਦੇ ਸਕਦੀ ਕਿਉਂਕਿ ਉਹਨੂੰ ਲੋਕੀ ਨਹੀਂ ਜਾਣਦੇ, ਉਹਨੂੰ ਪਤਾ ਹੀ ਨਹੀਂ ਹੈਗਾ ਕਿ ਮਸਲੇ ਇੱਥੇ ਕੀ ਆ, ਤੇ ਇਸ ਕਰਕੇ ਉਹ ਸਹੀ ਨੁਮਾਇੰਦਗੀ ਨਹੀਂ ਕਰ ਰਹੀ, ਇਸ ਕਰਕੇ ਅਸੀਂ ਉਹਨੂੰ ਵਾਪਸ ਸੱਦਣਾ ਚਾਹੁੰਦੇ ਹਾਂ। ਦੂਜੇ ਪਾਸੇ ਜਿਹੜੇ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਸਪੋਕਸਪਰਸਨ ਨੇ, ਉਹ ਕਹਿੰਦੇ ਵੀ ਸਾਡੀ ਪਾਰਟੀ ਦੇ 20 ਐਮਐਲਏ ਨੇ ਜਿਹੜੇ ਉਹਨਾਂ ਨੂੰ ਰੀਕਾਲ ਕੀਤਾ ਜਾ ਰਿਹਾ, ਪਰ ਲੋਕਾਂ ਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਕਿ ਡੈਮੋਕ੍ਰੇਸੀ ਆ, ਲੋਕਤੰਤਰ ਆ, ਇਹਦੇ ਵਿੱਚ ਸਾਰਿਆਂ ਨੂੰ ਹੱਕ ਆ, ਪਰ ਇਸ ਤਰੀਕੇ ਦੇ ਨਾਲ ਜਿਹੜੇ ਸਿਆਸੀ ਤੁਹਾਡੀਆਂ ਵਿਚਾਰਧਾਰਾਵਾਂ ਦੇ ਟਕਰਾਅ ਹੁੰਦੇ ਆ, ਉਹਨਾਂ ਦੇ ਅਧੀਨ ਇਹ ਗੱਲ ਇੱਥੇ ਤੱਕ ਨਹੀਂ ਵਧਾਉਣੀ ਚਾਹੀਦੀ ਵੀ ਰੀਕਾਲ ਕਰ ਲਓ। ਕਹਿੰਦੇ ਕੋਈ ਵੱਡੀ ਗੱਲ ਹੋ ਜਾਵੇ, ਕਿਸੇ ਵੱਡੇ ਸਿਆਸਤਦਾਨ ਨੇ ਕੋਈ ਭਰੋਸਾ ਤੋੜ ਦਿੱਤਾ ਹੋਵੇ ਕਿਸੇ ਦਾ, ਕੋਈ ਬਰੀਚ ਆਫ ਟਰਸਟ ਕਰ ਲਿਆ ਹੋਵੇ ਜਾਂ ਕੋਈ ਬਹੁਤ ਹੀ ਵੱਡੀ ਗਲਤੀ ਕਰ ਲਈ ਹੋਵੇ, ਤਾਂ ਉੱਥੇ ਰੀਕਾਲ ਮੁਹਿੰਮ ਜਿਹੜੀ ਆ ਚਲਾਈ ਜਾ ਸਕਦੀ ਆ। ਪਰ ਇਹ ਨਹੀਂ ਵੀ ਆਪਣੀ ਪੋਲੀਟੀਕਲੀ ਕਿਸੇ ਨਾਲ ਬਣਦੀ ਨਹੀਂ ਤਾਂ ਉਹਦੇ ਉਲਟ ਮੁੜ ਕੇ ਜਾ ਕੇ ਰੀਕਾਲ ਮੁਹਿੰਮ ਸ਼ੁਰੂ ਕਰ ਲਓ। ਪਰ ਇਹ ਰੀਕਾਲ ਮੁਹਿੰਮ ਇੰਨੀ ਸੌਖੀ ਨਹੀਂ ਹੈਗੀ ਜੀ। ਸੋ ਜਿਨ੍ਹਾਂ ਨੇ ਸ਼ੁਰੂ ਕੀਤੀ ਉਹਨਾਂ ਨੂੰ 3 ਮਹੀਨਿਆਂ ਦੇ ਵਿੱਚ ਵਿੱਚ ਉਸ ਹਲਕੇ 'ਚ ਪਈਆਂ ਕੁੱਲ ਵੋਟਾਂ ਦੇ 60% ਸਿਗਨੇਚਰ ਲੈਣੇ ਪੈਣਗੇ। ਮਤਲਬ ਕਿ ਜਿੰਨੀਆਂ ਵੋਟਾਂ ਪਈਆਂ ਸੀਗੀਆਂ ਉਹਨਾਂ ਦੇ ਵਿੱਚ 60% ਲੋਕ ਜੇਕਰ ਉਹਨਾਂ ਨਾਲ ਸਹਿਮਤ ਆ ਤਾਂ 3 ਮਹੀਨਿਆਂ ਦੇ ਵਿੱਚ ਵਿੱਚ ਉਹ ਸਾਈਨ ਕਰਾ ਕੇ ਦੇਣੇ ਪੈਣਗੇ, ਤਾਂ ਜਾ ਕੇ ਰੀਕਾਲ ਹੁੰਦੀ ਆ, ਜਿਹੜਾ ਕਿ ਇੱਕ ਲਗਭਗ ਅਸੰਭਵ ਜਿਹਾ ਕੰਮ ਪ੍ਰਤੀਤ ਹੋ ਰਿਹਾ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਵਾਲੇ ਪਾਸਿਓਂ ਜਿਹੜੀ ਹੈ ਜੀ ਰੋਜ਼ ਸਖਤੀ ਦੀ ਕੋਈ ਨਾ ਕੋਈ ਖਬਰ ਆਉਂਦੀ ਆ ਤੇ ਇਸ ਵਾਰ ਸਖਤੀ ਜਿਹੜੀ ਆ ਮਿੱਤਰ ਮੁਲਕਾਂ ਦੇ ਵੱਧ ਕੀਤੀ ਗਈ ਆ। ਜਿਹੜੀ ਤਾਜ਼ਾ ਜਾਣਕਾਰੀ ਆਈ ਆ, ਅਮਰੀਕਾ ਦੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਮਹਿਕਮੇ ਵੱਲੋਂ ਇਹ ਕਿਹਾ ਗਿਆ ਕਿ ਇੱਕ ਨਵਾਂ ਪ੍ਰਸਤਾਵ ਲਿਆਂਦਾ ਜਾ ਰਿਹਾ ਕਿ 42 ਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਨੂੰ ਆਪਾਂ ਵਿਜ਼ਟਰਸ ਕਹਿ ਦਿੰਦੇ ਹਾਂ, ਟੂਰਿਸਟ ਕਹਿ ਦਿੰਦੇ ਹਾਂ, ਜਦੋਂ ਅਮਰੀਕਾ ਦੇ ਵਿੱਚ ਦਾਖਲ ਹੋਣਗੇ ਤਾਂ ਉਹਨਾਂ ਦੀ 5 ਸਾਲਾਂ ਦੀ ਸੋਸ਼ਲ ਮੀਡੀਆ ਦੀ ਹਿਸਟਰੀ ਮੰਗੀ ਜਾ ਸਕਦੀ ਆ। ਸੋ ਪਹਿਲੀ ਗੱਲ ਤਾਂ ਇਹ ਕਿ ਹਜੇ ਪ੍ਰਸਤਾਵ ਆ, ਇਹ ਅਸੂਲ, ਇਹ ਕਾਨੂੰਨ ਹਲੇ ਲਾਗੂ ਨਹੀਂ ਹੋਇਆ, ਪਰ ਉਹਦੇ ਵਿੱਚ ਇਹ ਰੱਖਿਆ ਗਿਆ ਕਿ ਆਪਾਂ ਇਹ ਪਾਸ ਕਰਨਾ ਹੈ ਕਿਉਂਕਿ ਟਰੰਪ ਦੀ ਇਹ ਮੰਗ ਹੈਗੀ ਆ। ਪਹਿਲੇ ਦਿਨ ਹੀ ਰਾਜ ਸਾਂਭਦਿਆਂ ਜਿਹੜਾ ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਸੀ, ਉਹਦੇ ਵਿੱਚ ਉਹਨਾਂ ਨੇ ਗੱਲ ਇਹ ਕਹੀ ਸੀ ਕਿ ਜਿਹੜੇ ਲੋਕ ਅਮਰੀਕਾ ਬਾਰੇ ਮਾੜਾ ਸੋਚਦੇ ਆ, ਅਮਰੀਕਾ ਦੀ ਨਿੰਦਾ ਕਰਦੇ ਆ, ਉਹਨਾਂ ਦੀ ਆਲੋਚਨਾ ਕਰਦੇ ਆ, ਉਹਨਾਂ ਨੂੰ ਅਮਰੀਕਾ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ। ਸੋ ਇਸੇ ਆਧਾਰ ਦੇ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਹ ਲਾਜ਼ਮੀ ਸ਼ਰਤ ਉਹਨਾਂ 42 ਦੇਸ਼ਾਂ ਦੇ ਨਾਗਰਿਕਾਂ ਤੇ ਲਾਗੂ ਹੋਊਗੀ ਜਿਹੜੇ ਕਿ ਇਸ ਵਾਰ ਬਿਨਾਂ ਵੀਜ਼ੇ ਤੋਂ ਅਮਰੀਕਾ ਵੜ ਸਕਦੇ ਆ। ਮਤਲਬ ਜਿਵੇਂ ਕਿ ਇੰਗਲੈਂਡ ਆ, ਫਰਾਂਸ, ਆਸਟ੍ਰੇਲੀਆ, ਜਰਮਨੀ ਆ ਤੇ ਇੱਦਾਂ 42 ਕੰਟਰੀਜ਼ ਨੇ ਜਿਨ੍ਹਾਂ ਦੇ ਕੋਲ ਇਹ ਸਹੂਲਤ ਆ। ਉਹਨਾਂ ਦੇ ਨਾਲ ਅਮਰੀਕਾ ਦੇ ਸੰਬੰਧ ਬੜੇ ਵਧੀਆ ਸੀਗੇ ਕਿ ਉਹਨਾਂ ਦੇ ਪਾਸਪੋਰਟ ਵਾਲੇ ਲੋਕ ਬਿਨਾਂ ਵੀਜ਼ੇ ਤੋਂ ਅਮਰੀਕਾ ਆ ਸਕਦੇ ਸੀਗੇ। ਸੋ ਬਿਨਾਂ ਵੀਜ਼ੇ ਤੋਂ ਹੁਣ ਵੀ ਅਮਰੀਕਾ ਆ ਸਕਣਗੇ, ਪਰ ਆਪਣੀ ਸੋਸ਼ਲ ਮੀਡੀਆ ਦੀ ਹਿਸਟਰੀ ਸਾਰੀ ਉਹਨਾਂ ਨੂੰ ਦੇਣੀ ਪਊਗੀ ਕਿ ਉਹ ਫੇਸਬੁੱਕ ਦੇ ਉੱਤੇ ਕੀ ਗੱਲਾਂ ਬਾਤਾਂ ਕਰਦੇ ਰਹੇ ਆ, ਕਿਹੜੀਆਂ ਪੋਸਟਾਂ ਪਾਉਂਦੇ ਰਹੇ ਆ, ਕਿਹੜੇ ਕਮੈਂਟ ਕਰਦੇ ਰਹੇ ਆ, ਟਵਿੱਟਰ 'ਤੇ ਕੀ ਵਿਚਾਰ ਦਿੰਦੇ ਰਹੇ ਆ, ਯੂਟਿਊਬ 'ਤੇ ਕੀ ਕਰਦੇ ਰਹੇ ਆ, ਕਿਹੜੀਆਂ ਵੀਡੀਓ ਦੇਖਦੇ ਰਹੇ ਆ। ਸੋ ਮਤਲਬ ਕਿ ਜੇਕਰ ਤੁਹਾਡੀ ਅਮਰੀਕਾ ਦੇ ਪ੍ਰਤੀ ਰਾਏ ਕੋਈ ਬਹੁਤੀ ਵਧੀਆ ਨਹੀਂ, ਤੁਸੀਂ ਰੂਸ ਪੱਖੀ ਆ, ਤੁਸੀਂ ਰਹਿੰਦੇ ਅਮਰੀਕਾ ਵਿੱਚ, ਆਉਣਾ ਅਮਰੀਕਾ ਵਿੱਚ, ਗੱਲਾਂ ਕਾਮਰੇਡੀ ਦੀਆਂ ਕਰਦੇ ਆ, ਤੁਸੀਂ ਫਲਸਤੀਨ ਦੇ ਹੱਕ 'ਚ ਬਹੁਤ ਬੋਲਦੇ ਆ, ਇਜ਼ਰਾਈਲ ਨੂੰ ਗਾਲਾਂ ਕੱਢਦੇ ਆ, ਅਮਰੀਕਾ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਚੰਗਾ ਮੰਦਾ ਬੋਲਦੇ ਆ, ਸੋ ਇਹ ਸਾਰੀਆਂ ਗੱਲਾਂ ਨੋਟ ਕੀਤੀਆਂ ਜਾਣਗੀਆਂ। ਸੋ ਇਸ ਤਰੀਕੇ ਦੇ ਨਾਲ ਜ਼ਾਹਰ ਹੈ ਕਿ ਲੋਕ ਡਰਨਗੇ ਅਮਰੀਕਾ ਆਉਣ ਤੋਂ, ਕਿਉਂਕਿ ਪਤਾ ਨਹੀਂ ਹੁੰਦਾ 5 ਸਾਲ ਪਹਿਲਾਂ ਤੁਸੀਂ ਕੀ ਕੀਤਾ ਹੈ ਤੇ ਕੀ ਕਿਹਾ ਆ। ਬਹੁਤੇ ਲੋਕਾਂ ਵੱਲੋਂ ਕੋਸ਼ਿਸ਼ ਇਹ ਵੀ ਹੋਣੀ ਆ ਵੀ ਆਪਣੀ ਸੋਸ਼ਲ ਮੀਡੀਆ ਹਿਸਟਰੀ ਡਿਲੀਟ ਕਰ ਦਿੱਤੀ ਜਾਵੇ ਜੇਕਰ ਅਮਰੀਕਾ ਆਉਣਾ ਬਹੁਤ ਜ਼ਰੂਰੀ ਆ। ਗੱਲ ਕੀ ਆ ਵੀ ਸੋਚਾਂ ਪੈ ਗਈਆਂ ਇੱਕ ਵਾਰੀ ਵੀ ਜੇਕਰ ਹੁਣ ਅਮਰੀਕਾ ਜਾਣਾ ਆ ਤਾਂ ਦੇਖਣਾ ਪਊਗਾ ਕਿ ਸੋਸ਼ਲ ਮੀਡੀਆ 'ਤੇ ਅਸੀਂ ਕੀ ਲਿਖਿਆ ਸੀਗਾ। Canada ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਛੋਟ ਆ, ਜਿਹਨਾਂ ਕੋਲ ਕੈਨੇਡੀਅਨ ਪਾਸਪੋਰਟ ਆ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਸੋਸ਼ਲ ਮੀਡੀਆ ਹਿਸਟਰੀ ਆਪਣੀ ਦਿਖਾਉਣ ਦੀ। ਪਰ ਜਿਹੜੇ PR ਨੇ, ਪਰਮਾਨੈਂਟ ਰੈਜ਼ੀਡੈਂਟ ਨੇ, ਕਿਸੇ ਹੋਰ ਮੁਲਕ ਦਾ ਪਾਸਪੋਰਟ ਆ ਪਰ Canada ਵਿੱਚ ਪੱਕੇ ਆ, ਉਹਨਾਂ ਨੇ ਅਮਰੀਕਾ ਜਾਣਾ ਆ ਤਾਂ ਉਹਨਾਂ ਨੂੰ ਵੀ ਵੀਜ਼ਾ ਲੈਣ ਲੱਗਿਆਂ ਸੋਸ਼ਲ ਮੀਡੀਆ ਹਿਸਟਰੀ ਦੇਣੀ ਪੈਣੀ ਆ ਜੀ। ਇਸ ਤੋਂ ਇਲਾਵਾ ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਜਿਹੜੇ ਫੋਨ ਨੰਬਰ ਤੁਸੀਂ ਵਰਤੇ ਆ, ਚਾਹੇ ਉਹ ਮੋਬਾਈਲ ਫੋਨ ਆ, ਘਰ ਦਾ ਫੋਨ ਆ, ਕੰਮ ਦਾ ਫੋਨ ਆ, ਉਹਨਾਂ ਦੀ ਸੂਚੀ ਦੇਣੀ ਪੈਣੀ ਆ। ਤੇ ਪਿਛਲੇ 10 ਸਾਲਾਂ ਦੇ ਵਿੱਚ ਵਰਤੀਆਂ ਜਿੰਨੀਆਂ ਵੀ ਈਮੇਲ ਐਡਰੈਸਸ ਨੇ, ਉਹ ਵੀ ਨਾਲ ਸ਼ੇਅਰ ਕਰਨੀਆਂ ਪਊਗੀਆਂ, ਚਾਹੇ ਕੰਮ ਦੀਆਂ ਨੇ, ਚਾਹੇ ਪਰਸਨਲ ਨੇ, ਚਾਹੇ ਜਾਅਲੀ ਬਣਾਈਆਂ ਹੋਈਆਂ, ਦੱਸਣੀਆਂ ਪੈਣਗੀਆਂ ਕਿ ਮੈਂ ਆਹ ਈਮੇਲ ਜਿਹੜੀ ਆ ਵਰਤਦਾ ਰਿਹਾ ਜੀ। ਸੋ ਕੁੱਲ ਮਿਲਾ ਕੇ ਜਿਹੜੇ ਚਿਹਰੇ ਦੇ ਬਾਇਓਮੈਟ੍ਰਿਕਸ ਨੇ, ਫਿੰਗਰਪ੍ਰਿੰਟ, DNA ਤੇ ਹੋਰ ਕਈ ਜਾਣਕਾਰੀਆਂ ਪਹਿਲਾਂ ਹੀ ਮੰਗੀਆਂ ਜਾਂਦੀਆਂ ਆ ਤੇ ਪਰਿਵਾਰਕ ਮੈਂਬਰ ਬੱਚਿਆਂ ਸਮੇਤ ਉਹਨਾਂ ਦੇ ਨਾਂ, ਪਤੇ, ਜਨਮ ਤਰੀਕਾਂ, ਜਨਮ ਸਥਾਨਾਂ ਦਾ ਵੇਰਵਾ ਪਹਿਲਾਂ ਹੀ ਮੰਗਿਆ ਜਾਂਦਾ ਆ। ਪਰ ਨਾਲ ਦੀ ਨਾਲ ਹੁਣ ਸੋਸ਼ਲ ਮੀਡੀਆ ਦੀ ਹਿਸਟਰੀ ਜਿਹੜੀ ਆ ਉਹ ਜੋੜ ਦਿੱਤੀ ਗਈ ਆ, ਕਿਉਂਕਿ ਰਾਸ਼ਟਰਪਤੀ ਟਰੰਪ ਹੁਣੀ ਇਹ ਕਹਿ ਰਹੇ ਆ ਵਾਰ-ਵਾਰ ਕਿ ਜਿਹੜਾ ਬੰਦਾ, ਜਿਹੜਾ ਵਿਜ਼ਟਰ, ਜਿਹੜਾ ਸੈਲਾਨੀ, ਟੂਰਿਸਟ ਅਮਰੀਕਾ ਦੇ ਨਾਗਰਿਕਾਂ ਦੇ ਬਾਰੇ ਮਾੜਾ ਬੋਲਦਾ, ਅਮਰੀਕਾ ਦੇ ਸੱਭਿਆਚਾਰ ਨੂੰ ਚੰਗਾ ਨਹੀਂ ਕਹਿੰਦਾ, ਇੱਥੋਂ ਦੀ ਸਰਕਾਰ ਦੇ ਪ੍ਰਤੀ ਆਪਣੇ ਵਿਚਾਰ ਬਹੁਤੇ ਵਧੀਆ ਨਹੀਂ ਰੱਖਦਾ, ਅਮਰੀਕਨ ਇੰਸਟੀਟਿਊਸ਼ਨ, ਇੱਥੋਂ ਦੀਆਂ ਸੰਸਥਾਵਾਂ ਦੇ ਬਾਰੇ ਮਾੜਾ ਬੋਲਦਾ ਆ ਤੇ ਵੈਰ ਵਿਰੋਧ ਵਾਲਾ ਰੁਝਾਨ ਰੱਖਦਾ ਆ, ਉਹਨੂੰ ਅਮਰੀਕਾ ਦੇ ਵਿੱਚ ਵੜਨ ਦੀ ਆਗਿਆ ਨਹੀਂ ਹੋਣੀ ਚਾਹੀਦੀ। ਅਮਰੀਕਾ ਦੇ ਵਿੱਚ ਉਹਦਾ ਸਵਾਗਤ ਬਿਲਕੁਲ ਵੀ ਨਹੀਂ ਆ। ਮਤਲਬ ਕਿ ਅਮਰੀਕਾ ਦੇ ਨਿੰਦਕ ਜਿਹੜੇ ਅੱਜ ਹੁਣ ਅਮਰੀਕਾ ਆਉਣ ਲੱਗਿਆਂ 100 ਵਾਰੀ ਸੋਚਣ। ਸੋ ਪਹਿਲਾਂ ਹੀ ਅਮਰੀਕਾ ਦੇ ਵਿੱਚ ਜਿਹੜੀਆਂ ਟਰੈਵਲ ਏਜੰਸੀਜ਼ ਨੇ, ਉੱਥੋਂ ਦੇ ਮਹਿਕਮੇ ਨੇ ਕਹਿ ਰਹੇ ਆ ਕਿ ਸਾਡੇ ਵਿਜ਼ਟਰ ਬਹੁਤ ਘੱਟ ਗਏ ਆ, ਬਾਹਰੋਂ ਲੋਕ ਬਹੁਤ ਘੱਟ ਰਹੇ ਆ ਤੇ ਜੇਕਰ ਇਹ ਕਾਨੂੰਨ ਪਾਸ ਹੋ ਗਿਆ, ਇਹ ਪ੍ਰਸਤਾਵ ਜਿਹੜਾ ਮੰਨ ਲਿਆ ਗਿਆ, ਤਾਂ ਜ਼ਾਹਰ ਆ ਕਿ ਹੋਰ ਲੋਕ ਵੀ ਘੱਟ ਆਉਣਗੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ। ਕੱਲ੍ਹ ਨੂੰ ਹੋਰ ਗੱਲਾਂ ਬਾਤਾਂ, ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।